ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਬਹੁਤ ਹੀ ਦਿਲ ਨੂੰ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਨਾਬਾਲਗ ਲੜਕੀ, ਜਿਸ ਦਾ ਨਾਮ ਪੂਜਾ ਦੱਸਿਆ ਜਾ ਰਿਹਾ ਹੈ, ਤੇ ਪੂਜਾ ਨੇ ਹੀ ਆਪਣੀ ਸਕੀ ਮਾਂ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਹੈ। ਪੂਰੀ ਜਾਣਕਾਰੀ ਨਿਕਲ ਕੇ ਸਾਹਮਣੇ ਇਹ ਆ ਰਹੀ ਹੈ ਕਿ ਜਿਹੜੀ ਪੂਜਾ, ਉਸ ਦੀ ਮਾਂ ਦਾ ਨਾਂ ਜਿਹੜਾ ਊਸ਼ਾ ਸਿੰਘ ਦੱਸਿਆ ਜਾ ਰਿਹਾ ਹੈ, ਉਮਰ ਲਗਭਗ ਚਾਲੀ ਸਾਲ ਦੀ। ਤਾਂ ਜਦੋਂ ਊਸ਼ਾ ਨੂੰ ਪਤਾ ਲੱਗਦਾ ਹੈ ਕਿ ਜਿਹੜੀ ਮੇਰੀ ਧੀ ਆ ਉਸ ਦੇ ਕਿਸੇ ਲੜਕੇ ਦੇ ਨਾਲ ਸੰਬੰਧ ਆ, ਤਾਂ ਆਪਣੀ ਧੀ ਨੂੰ ਜਿਹੜਾ ਉਸ ਮੁੰਡੇ ਦੇ ਨਾਲ ਗੱਲਬਾਤ ਕਰਨ ਤੋਂ ਰੋਕਿਆ ਗਿਆ। ਪਰ ਦੂਜੇ ਪਾਸੇ ਜਿਹੜੀ ਧੀ ਆ, ਨਾਬਾਲਗ ਧੀ ਆ, ਆਪਣੀ ਮਾਂ ਦੀ ਗੱਲ ਸਮਝਣ ਦੀ ਬਜਾਏ ਉਸ ਦੀ ਗੱਲ ਦਾ ਗੁੱਸਾ ਕਰ ਲੈਂਦੀ ਆ। ਪਹਿਲਾਂ ਤਾਂ ਉਹ ਲੜਕੀ ਉਸ ਲੜਕੇ ਨਾਲ ਘਰੋਂ ਭੱਜ ਜਾਂਦੀ ਆ। ਦੂਜੇ ਪਾਸੇ ਜਿਹੜਾ ਲੜਕਾ ਉਹ ਪੂਜਾ ਦੇ ਘਰ ਦੇ ਕੋਲ ਰਹਿੰਦਾ ਸੀ ਤੇ ਬਾਅਦ ਵਿੱਚ ਉਹਦੇ ਨਾਲ ਚੱਲ ਜਾਂਦੀ ਹੈ ਤੇ ਫਿਰ ਘਰ ਵਾਪਸ ਫਿਰ ਆ ਜਾਂਦੀ ਹੈ। ਤਾਂ ਇਸ ਗੱਲ ਨੂੰ ਦੇਖਦਿਆਂ ਹੋਇਆਂ ਜਿਹੜੀ ਪੂਜਾ ਦੀ ਮਾਂ ਊਸ਼ਾ, ਤਾਂ ਉਹਨੇ ਆਪਣੀ ਕੁੜੀ ਨੂੰ ਪੜ੍ਹਨ ਤੋਂ ਹਟਾ ਲਿਆ ਤੇ ਦੂਜੇ ਪਾਸੇ ਉਹ ਮੁੰਡੇ ਦੇ ਉੱਪਰ ਜਿਹੜੀ ਆ ਐਫ ਆਈ ਆਰ ਦਰਜ ਕਰਵਾ ਦਿੱਤੀ। ਇਹ ਜਿਹੜੀ ਖਬਰ ਆ ਲਖਨਊ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਲਖਨਊ ਦੇ ਵਿੱਚ ਇੱਕ ਨਾਬਾਲਗ ਧੀ ਨੇ ਆਪਣੀ ਮਾਂ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਹੈ। ਤੇ ਜਦੋਂ ਪਤਾ ਲੱਗਿਆ ਕਿ ਜਿਹੜੀ ਇੱਕ ਨਾਬਾਲਗ ਧੀ ਨੇ ਆਪਣੀ ਮਾਂ ਦੀ ਜਿਹੜੀ ਮੌਤ ਕਰ ਦਿੱਤੀ ਆ, ਤਾਂ ਉੱਥੋਂ ਦੇ ਜਿਹੜੇ ਲੋਕ ਆ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਪੈ ਗਿਆ, ਫੈਲ ਗਿਆ ਹੈ ਤੇ ਉਹ ਜਿਹੜੇ ਆ ਹੁਣ ਉਹਨਾਂ ਦੇ ਘਰਾਂ ਕੋਲ ਜਿਹੜੀ ਆ ਹਫੜਾ ਦਫੜੀ ਵੀ ਮੱਚ ਗਈ ਆ। ਤੇ ਜਦੋਂ ਊਸ਼ਾ ਨੂੰ ਪਤਾ ਲੱਗਿਆ ਕਿ ਜਿਹੜੀ ਮੇਰੀ ਲੜਕੀ ਆ ਉਹਦੇ ਕਿਸੇ ਹੋਰ ਮੁੰਡੇ ਦੇ ਨਾਲ ਸੰਬੰਧ ਆ, ਤਾਂ ਬਾਅਦ ਵਿੱਚ ਊਸ਼ਾ ਨੇ ਉਸ ਮੁੰਡੇ ਦੇ ਉੱਪਰ ਐਫ ਆਈ ਆਰ ਦਰਜ ਕਰਵਾਈ। ਪਰ ਦੂਜੇ ਪਾਸੇ ਪੂਜਾ ਨੇ ਆਪਣੀ ਮਾਂ ਦੀ ਗੱਲ ਨਾ ਸੁਣ ਕੇ ਇੰਨੀ ਵੱਡੀ ਗਲਤੀ ਕੀਤੀ ਤੇ ਜਿਹੜਾ ਉਹ ਮੁੰਡਾ ਏ, ਤਾਂ ਪੂਜਾ ਉਸ ਮੁੰਡੇ ਦੀ ਗੱਲਾਂ ਦੇ ਵਿੱਚ ਆ ਜਾਂਦੀ ਹੈ। ਤੇ ਇੱਕ ਦਿਨ ਪੂਜਾ ਉਸ ਮੁੰਡੇ ਨੂੰ ਬੁਲਾਉਂਦੀ ਆ, ਆਪਣੇ ਜਿਹੜੇ ਦੋਸਤ ਆ ਉਹਨੂੰ ਆਪਣੇ ਘਰ ਬੁਲਾਉਂਦੀ ਆ, ਤੇ ਜਿਹੜੀ ਉਹਦੀ ਮਾਂ ਸੁੱਤੀ ਪਈ ਆ ਤਾਂ ਉਹਦੀਆਂ ਅਚਾਨਕ ਮੂੰਹ ਤੇ ਨੱਕ ਘੁੱਟ ਦਿੰਦੇ ਆ, ਜਿਸ ਦੇ ਕਾਰਨ ਉਸ ਦਾ ਸਾਹ ਗੁੰਮ ਹੋ ਜਾਂਦਾ। ਤੇ ਫਿਰ ਬਾਅਦ ਵਿੱਚ ਦੋਨਾਂ ਨੇ ਇੱਕ ਕੱਚ ਦਾ ਟੁਕੜਾ ਪਿਆ ਹੁੰਦਾ ਤਾਂ ਕੱਚ ਦੇ ਟੁਕੜੇ ਨੂੰ ਚੱਕ ਕੇ ਉਸਦਾ ਬੇਰਹਿਮੀ ਦੇ ਨਾਲ ਜਿਹੜਾ ਗਲ ਵੱਢ ਦਿੱਤਾ। ਤਾਂ ਇਹ ਸਾਰਾ ਕੰਮ ਜਿਹੜਾ ਪੂਰੀ ਪਲੈਨਿੰਗ ਦੇ ਹਿਸਾਬ ਨਾਲ ਕੀਤਾ ਗਿਆ। ਜਦੋਂ ਉਹਨਾਂ ਨੇ ਇਸ ਹੱਤਿਆ ਨੂੰ ਜਿਹੜਾ ਅੰਜਾਮ ਦਿੱਤਾ, ਇਸ ਘਟਨਾ ਨੂੰ ਜਦੋਂ ਅੰਜਾਮ ਦਿੱਤਾ, ਤਾਂ ਉਹਨਾਂ ਨੇ ਫਿਰ ਸਾਰੀ ਜਿਹੜੀ ਪਲੈਨਿੰਗ ਇੱਦਾਂ ਬਣਾਈ ਕਿ ਕਿਸੇ ਨੂੰ ਕੋਈ ਵੀ ਸ਼ੱਕ ਨਾ ਹੋਵੇ ਕਿ ਅਸੀਂ ਜਿਹੜਾ ਇਸ ਊਸ਼ਾ ਦਾ ਕਤਲ ਕਰ ਦਿੱਤਾ ਗਿਆ। ਤੇ ਉਹਨਾਂ ਨੇ ਕਤਲ ਕਰਨ ਤੋਂ ਬਾਅਦ ਇੱਦਾਂ ਦੀ ਪਲੈਨਿੰਗ ਬਣਾਈ ਜਿਵੇਂ ਕੋਈ ਘਰੇ ਚੋਰ ਆਇਆ ਹੋਵੇ, ਉਹਨੇ ਸਾਰੀ ਲੁੱਟ ਖੋਹ ਕੀਤੀ ਹੁੰਦੀ, ਤੇ ਦੂਜੇ ਪਾਸੇ ਜਿਹੜਾ ਇੱਕ ਇੱਦਾਂ ਦਾ ਪ੍ਰੂਫ ਬਣਾਤਾ ਜਿਵੇਂ ਲੁੱਟ ਖੋਹ ਕਰਕੇ ਜਿਹੜੀ ਊਸ਼ਾ ਦੇ ਨਾਲ ਬਲਾਤਕਾਰ ਕੀਤਾ ਗਿਆ। ਤਾਂ ਬਾਅਦ ਵਿੱਚ ਜਿਹੜੀ ਪੂਜਾ ਉਹ ਆਪਣੇ ਮਾਮੇ ਨੂੰ ਫੋਨ ਕਰਦੀ ਆ, ਰੋਣ ਲੱਗ ਜਾਂਦੀ ਆ, ਕਹਿੰਦੀ ਆ ਕਿ ਮੇਰੇ ਜਿਹੜੀ ਮਾਂ ਉਸ ਦੀ ਮੌਤ ਹੋ ਗਈ ਆ। ਪਰ ਦੂਜੇ ਪਾਸੇ ਜਿਹੜੀ ਊਸ਼ਾ, ਜਿਹੜੀ ਪੂਜਾ ਦੀ ਮਾਂ ਸੀ, ਉਹ ਇਹ ਚਾਹੁੰਦੀ ਸੀ, ਕਿਉਂਕਿ ਜਿਹੜਾ ਪੂਜਾ ਦਾ ਪਿਓ ਆ ਉਹ ਕੁਝ ਕੁ ਸਾਲ ਪਹਿਲਾਂ ਹੀ ਉਸਦੀ ਮੌਤ ਹੋ ਗਈ ਸੀ ਤੇ ਬਾਅਦ ਵਿੱਚ ਪੂਜਾ ਦੀ ਸਾਰੀ ਰਿਸਪੌਂਸਿਬਿਲਟੀ ਜਿਹੜੀ ਆ ਉਹਦੀ ਮਾਂ ਦੇ ਉੱਪਰ ਆ ਗਈ ਸੀ। ਤੇ ਊਸ਼ਾ ਚਾਹੁੰਦੀ ਸੀ ਕਿ ਮੇਰੀ ਜਿਹੜੀ ਧੀ ਆ ਵਧੀਆ ਪੜ੍ਹ ਲਿਖ ਕੇ ਇੱਕ ਵਧੀਆ ਅਫਸਰ ਬਣੇ। ਪਰ ਦੂਜੇ ਪਾਸੇ ਪੂਜਾ ਨੇ ਆਪਣੀ ਮਾਂ ਦੇ ਜਿਹੜਾ ਸੁਪਨਾ ਪੂਰਾ ਕਰਨ ਦੇ ਲਈ ਉਸਨੂੰ ਜਿਹੜਾ ਪੜ੍ਹਾਈ ਦੇ ਵਿੱਚ ਸਭ ਤੋਂ ਮਿਹਨਤ ਕਰਨੀ ਚਾਹੀਦੀ ਸੀ, ਪੜ੍ਹਾਈ ਵੱਲ ਧਿਆਨ ਦੇਣਾ ਚਾਹੀਦਾ ਸੀ, ਆਪਣੀ ਹਰ ਗੱਲ ਮਾਂ ਦੀ ਮੰਨਣੀ ਚਾਹੀਦੀ ਸੀ, ਇਸ ਦੇ ਉਲਟ ਹੀ ਜਿਹੜੀ ਪੂਜਾ ਆਪਣੇ ਦੋਸਤ ਦੀਆਂ ਗੱਲਾਂ ਦੇ ਵਿੱਚ ਆ ਜਾਂਦੀ ਆ, ਤਾਂ ਉਹ ਆਪਣੀ ਹੀ ਮਾਂ ਨੂੰ ਜਿਹੜੀ ਆ ਮਾਰ ਦਿੰਦੀ ਆ। ਤਾਂ ਬਾਅਦ ਵਿੱਚ ਜਿਹੜੀ ਪੂਜਾ ਉਹ ਆਪਣੇ ਮਾਮੇ ਨੂੰ ਫੋਨ ਕਰਦੀ ਆ ਤੇ ਉਹ ਕਹਿੰਦੀ ਆ ਕਿ ਜਿਹੜੀ ਮੇਰੀ ਮਾਂ ਉਸ ਦੀ ਮੌਤ ਹੋ ਗਈ ਆ, ਉੱਚੀ ਉੱਚੀ ਰੋਣ ਲੱਗ ਜਾਂਦੀ ਆ। ਪਰ ਦੂਜੇ ਪਾਸੇ ਜਿਹੜੇ ਆਸ-ਪਾਸ ਦੇ ਲੋਕ ਹੁੰਦੇ ਆ, ਉਹ ਵੀ ਪਰੇਸ਼ਾਨ ਹੋ ਜਾਂਦੇ ਆ ਤੇ ਉਹਨਾਂ ਦੇ ਵਿੱਚ ਵੀ ਡਰ ਦਾ ਮਾਹੌਲ ਪੈਦਾ ਹੋ ਜਾਂਦਾ ਏ। ਤਾਂ ਬਾਅਦ ਵਿੱਚ ਜਦੋਂ ਪੁਲਿਸ ਇਸ ਘਟਨਾ ਵਾਲੀ ਜਗ੍ਹਾ ਪਹੁੰਚਦੀ ਆ, ਤਾਂ ਪੁਲਿਸ ਦੁਆਰਾ ਜਿਹੜੀ ਹੈਗੀ ਜਾਂਚ ਪੜਤਾਲ ਕੀਤੀ ਜਾਂਦੀ ਆ, ਪੁੱਛਗਿੱਛ ਕੀਤੀ ਜਾਂਦੀ ਆ। ਵੀ ਪੁਲਿਸ ਸੋਚਦੀ ਆ ਕਿ ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜੀ ਊਸ਼ਾ ਨਾਂ ਦੀ ਜਿਹੜੀ ਔਰਤ ਆ, ਉਸ ਦੀ ਜਿਹੜੀ ਆ ਕਿ ਕਿਸੇ ਨੇ ਹੱਤਿਆ ਕੀਤੀ ਆ ਜਾਂ ਲੁੱਟ ਖੋਹ ਕਰਨ ਜਿਹੜੇ ਚੋਰ ਆਏ ਸੀ ਵੀ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਤੇ ਪੁਲਿਸ ਨੂੰ ਇਹ ਮਾਮਲਾ ਬਹੁਤ ਸ਼ੱਕੀ ਲੱਗਿਆ। ਤਾਂ ਬਾਅਦ ਵਿੱਚ ਪੁਲਿਸ ਨੇ ਆਪਣੀ ਮਿਹਨਤ ਦੇ ਨਾਲ ਜਿਹੜੀ ਆ ਪੂਰੀ ਜਾਂਚ ਪੜਤਾਲ ਕੀਤੀ, ਤਾਂ ਫਿਰ ਬਾਅਦ ਵਿੱਚ ਪੂਜਾ ਤੋਂ ਬਿਆਨ ਲਏ। ਤੇ ਜਦੋਂ ਪੂਜਾ ਬਿਆਨ ਦੇ ਰਹੀ ਸੀ ਤਾਂ ਉਹਦੇ ਜਿਹੜੇ ਸ਼ਬਦ ਸੀ ਵਿਰੋਧੀ ਭਾਸ਼ਾ ਵਾਲੇ ਜਿਹੜੇ ਦਿਖਾਈ ਦੇ ਰਹੇ ਸੀ ਪੁਲਿਸ ਵਾਲਿਆਂ ਨੂੰ। ਤਾਂ ਫਿਰ ਬਾਅਦ ਵਿੱਚ ਪੁਲਿਸ ਨੇ ਸਖਤੀ ਦੇ ਨਾਲ ਪੂਜਾ ਤੋਂ ਕੁਝ ਇਦਾਂ ਦੇ ਸਵਾਲ ਪੁੱਛੇ ਕਿ ਪੂਜਾ ਆਪ ਹੀ ਜਿਹੜੀ ਇਹਨਾਂ ਸਵਾਲਾਂ ਵਿੱਚ ਫਸ ਕੇ ਤੇ ਆਪਣਾ ਜਿਹੜਾ ਸੱਚ ਉਗਲ ਦਿੰਦੀ ਆ ਤੇ ਆਪਣੀ ਸਾਰੀ ਘਟਨਾ ਨੂੰ ਜਿਹੜਾ ਉਹਨੇ ਅੰਜਾਮ ਦਿੱਤਾ ਉਹ ਸਾਰਾ ਕਬੂਲ ਕਰ ਲੈਂਦੀ ਆ। ਤੇ ਇਹ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਆ ਕਿ ਪੂਜਾ ਨੇ ਹੀ ਜਿਹੜੀ ਆਪਣੀ ਮਾਂ ਦੀ ਹੱਤਿਆ ਕਰ ਦਿੱਤੀ ਆਪਣੇ ਦੋਸਤ ਦੇ ਨਾਲ ਰਲ ਕੇ, ਤੇ ਬਾਅਦ ਵਿੱਚ ਉਹਨਾਂ ਦੋਨਾਂ ਨਾਬਾਲਗਾਂ ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ ਤੇ ਬਾਅਦ ਵਿੱਚ ਉਹਨਾਂ ਨੂੰ ਜਿਹੜੀ ਪੁਲਿਸ ਲੈ ਜਾਂਦੀ ਆ ਜਿੱਥੇ ਜੁਵੀਨਾਈਲ ਦੇ ਜਿਹੜੇ ਜਸਟਨ ਜੁਵੀਨਾਈਲ ਜਸਟਨ ਦਾ ਇੱਕ ਕੋਈ ਉੱਥੇ ਬਣਿਆ ਹਿੱਸਾ ਬਣਿਆਗਾ, ਤਾਂ ਉਹ ਪੁਲਿਸ ਹੁਣ ਉਹਨਾਂ ਨੂੰ ਉੱਥੇ ਲੈ ਗਈ ਹੈ। ਤੇ ਹੁਣ ਜਿਹੜੀ ਉਹਨਾਂ ਦੁਆਰਾ ਜਿਹੜੀ ਹੋਰ ਕਾਰਵਾਈ ਬਣਦੀ ਆ ਉਹ ਪੁਲਿਸ ਦੁਆਰਾ ਸ਼ੁਰੂ ਕੀਤੀ ਜਾਵੇਗੀ। ਪਰ ਇਹ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਆ ਤੇ ਕਿੱਥੇ ਜਿਹੜੇ ਅੱਜ ਕੱਲ੍ਹ ਦੇ ਆਪਣੇ ਜਿਹੜੇ ਬੱਚੇ ਆ ਉਹਨਾਂ ਨੂੰ ਥੋੜ੍ਹੀ ਬਹੁਤੀ ਸਮਝ ਹੋਣੀ ਚਾਹੀਦੀ ਹੈ, ਸੋਚ ਹੋਣੀ ਚਾਹੀਦੀ ਹੈ ਕਿ ਅਸੀਂ ਜੋ ਵੀ ਕੰਮ ਕਰ ਰਹੇ ਹਾਂ ਸਹੀ ਕਰ ਰਹੇ ਹਾਂ, ਗਲਤ ਕਰ ਰਹੇ ਹਾਂ। ਇੱਕ ਪਾਸੇ ਜਿਹੜੀ ਮਾਂ ਆਪਣੀ ਧੀ ਨੂੰ ਵਧੀਆ ਪੜ੍ਹਾ ਲਿਖਾ ਕੇ ਇੱਕ ਵਧੀਆ ਅਫਸਰ ਬਣਾਉਣਾ ਚਾਹੁੰਦੀ ਸੀ, ਪਰ ਦੂਜੇ ਪਾਸੇ ਜਿਹੜੀ ਧੀ ਆ ਆਪਣੀ ਮਾਂ ਦਾ ਸੁਪਨਾ ਕਰਨ ਦੀ ਬਜਾਏ, ਪੜ੍ਹਾਈ ਦੇ ਉੱਪਰ ਧਿਆਨ ਦੇਣ ਦੀ ਬਜਾਏ, ਮਿਹਨਤ ਕਰਨ ਦੀ ਬਜਾਏ ਉਹ ਇੱਕ ਲੜਕੇ ਦੇ ਨਾਲ ਜਿਹੜੀ ਗੱਲਬਾਤ ਕਰਨੀ ਸ਼ੁਰੂ ਕਰ ਦਿੰਦੀ ਹੈ। ਪਰ ਉਹ ਆਪਣੀ ਮਾਂ ਦੀ ਗੱਲ ਸਮਝਣ ਦੀ ਬਜਾਏ ਉਹ ਲੜਕੇ ਦੀ ਹਰ ਗੱਲ ਮੰਨਣੀ ਸ਼ੁਰੂ ਕਰ ਦਿੰਦੀ ਹੈ ਤੇ ਬਾਅਦ ਵਿੱਚ ਜਿਹੜੀ ਉਹ ਲੜਕੀ ਆ ਉਹ ਲੜਕੇ ਨੂੰ ਬੁਲਾ ਕੇ ਆਪਣੇ ਘਰੇ ਤੇ ਆਪਣੀ ਮਾਂ ਦੀ ਜਿਹੜੀ ਹੱਤਿਆ ਕਰ ਦਿੰਦੀ ਹੈ। ਤੇ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਆ। ਹੁਣ ਇਹਦੇ ਤੇ ਇਹ ਵੀ ਸਵਾਲ ਉੱਠਦਾ ਕਿ ਜੇਕਰ ਕਿਸੇ ਵੀ ਨੌਜਵਾਨ ਜਾਂ ਨਾਬਾਲਗ ਬੱਚੇ ਨੂੰ ਸੋਚ ਸਮਝ ਹੋਵੇ ਤਾਂ ਹੋ ਸਕਦਾ ਜਿਹੜੀ ਇੱਕ ਦੂਜੇ ਦੇ ਮਗਰ ਲੱਗ ਕੇ ਇੱਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਤਾਂ ਹੋ ਸਕਦਾ ਜੇ ਉਹਨਾਂ ਕੋਲੇ ਸੋਚ ਸਮਝ ਵਿਚਾਰ ਹੋਵੇ ਤਾਂ ਜਿਹੜੀਆਂ ਇੱਦਾਂ ਦੀਆਂ ਘਟਨਾਵਾਂ ਵਾਪਰਨ ਤੋਂ ਜਿਹੜੀਆਂ ਆਪਾਂ ਰੋਕ ਸਕਦੇ ਹਾਂ। ਤਾਂ ਬਸ ਇਸੇ ਤੇ ਇਹ ਸਾਰੀ ਗੱਲ ਢੁੱਕਦੀ ਆ ਕਿ ਆਪਾਂ ਨੂੰ ਜਿਹੜੀ ਹੈਗੀ ਆਪਣੇ ਜਿਹੜੇ ਫਰੈਂਡ ਸਰਕਲ ਆ ਇੱਦਾਂ ਦੇ ਬਣਾਉਣੇ ਚਾਹੀਦੇ ਆ ਜਿਨ੍ਹਾਂ ਦੀ ਕੋਈ ਸੋਚ ਸਮਝ ਵਿਚਾਰਧਾਰਾ ਹੋਵੇ, ਨਾ ਕਿ ਜਿਹੜੇ ਮਨ ਮੰਦ ਬੁੱਧੀ ਜਿਹੜੇ ਵਿਅਕਤੀ ਆ ਉਹਨਾਂ ਦੇ ਨਾਲ ਰਹਿਣਾ ਚਾਹੀਦਾ, ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਖੁਦ ਆਪ ਨੂੰ ਇੰਨੀ ਸੋਚ ਸਮਝ ਹੁੰਦੀ, ਉਹ ਦੂਜਿਆਂ ਨੂੰ ਸਹੀ ਸਲਾਹ ਕਿੱਥੋਂ ਦੇ ਦੇਣਗੇ। ਤੇ ਇਸੇ ਗੱਲ ਨੂੰ ਹੀ ਮੱਦੇਨਜ਼ਰ ਰੱਖਦੇ ਹਾਂ, ਇੱਕ ਤਾਂ ਜਿਹੜੀ ਪੂਜਾ ਉਹ ਖੁਦ ਹੀ ਨਾਬਾਲਗ ਆ, ਉਹਨੂੰ ਘੱਟ ਸੋਚ ਸਮਝ ਆ, ਤੇ ਦੂਜੇ ਪਾਸੇ ਜਿਹੜਾ ਦੋਸਤ ਸੀ ਉਹ ਵੀ ਨਾਬਾਲਗ ਸੀ, ਉਹਨੂੰ ਵੀ ਘੱਟ ਜਿਹੜੀ ਹੈ ਸੋਚ ਸਮਝ ਸੀ ਵੀ ਅਸੀਂ ਜੋ ਕੁਛ ਕਰ ਰਹੇ ਹਾਂ ਸਹੀ ਕਰ ਰਹੇ ਹਾਂ ਜਾਂ ਗਲਤ ਕਰ ਰਹੇ ਹਾਂ।
ਤੇ ਹੁਣ ਇਸ ਨੂੰ ਲੈ ਕੇ ਤੁਹਾਡਾ ਕੀ ਵਿਚਾਰ ਹੈ? ਤੁਹਾਨੂੰ ਕੀ ਲੱਗਦਾ ਹੈ ਕਿ ਜੋ ਕੁਝ ਪੂਜਾ ਨੇ ਕੀਤਾ ਹੈ ਸਹੀ ਕੀਤਾ ਹੈ ਜਾਂ ਗਲਤ ਕੀਤਾ ਹੈ? ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਨੂੰ ਜ਼ਰੂਰ ਸ਼ੇਅਰ ਕਰੋ।